ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਰਾਤ ਤੁਸੀਂ ਬਿਸਤਰ ਤੇ ਲੇਟੇ ਲੇਟੇ ਇਹ ਕੰਮ ਕਰ ਲੈਣੇ ਹਨ, ਨਾਲ ਹੀ ਇਸ ਮੰਤਰ ਦਾ ਜਾਪ ਕਰ ਲੈਣਾ ਹੈ। ਫਿਰ ਵੇਖਿਓ ਤੁਹਾਡੇ ਘਰ ਦੇ ਵਿੱਚੋਂ ਦੁੱਖ ਤਕਲੀਫਾਂ ਦਾ ਨਾਸ਼ ਹੋ ਜਾਵੇਗਾ। ਜ਼ਿੰਦਗੀ ਵਿੱਚ ਹੋਣਗੀਆਂ ਫਿਰ ਬਸ ਖੁਸ਼ੀਆਂ ਹੀ ਖੁਸ਼ੀਆਂ ਤੇ ਪਰਮਾਤਮਾ ਜੀ ਦੀਆਂ ਬਰਕਤਾਂ ਦਾ ਵਾਸ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਘਰ ਵਿੱਚੋਂ ਫਿਰ ਸਾਰੇ ਹੀ ਦੁੱਖ ਤਕਲੀਫਾਂ, ਕਲੇਸ਼, ਬਿਮਾਰੀਆਂ, ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਉਹ ਖਤਮ ਹੋ ਜਾਵੇਗਾ। ਕਈ ਭੈਣ ਭਰਾ ਮੈਨੂੰ ਇਹੀ ਪੁੱਛਦੇ ਹਨ ਕਿ ਅਸੀਂ ਕਿੰਨੇ ਦਿਨ ਪਾਠ, ਜਾਪ, ਸਿਮਰਨ ਕਰੀਏ। ਉਹਨਾਂ ਭੈਣ ਭਰਾਵਾਂ ਨੂੰ ਅੱਜ ਇੱਕ ਖਾਸ ਗੱਲ ਦੱਸਣ ਵਾਲੇ ਹਾਂ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਸਮਝ ਨਹੀਂ ਆਉਂਦੀ। ਤੇ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਹਾਂ ਜੀ ਕਿ ਕਦੇ ਵੀ ਗਿਣਤੀਆਂ ਮਿਣਤੀਆਂ 'ਚ ਨਾ ਪਿਓ। ਜੇਕਰ ਮੈਂ ਇਸ ਵੀਡੀਓ ਵਿੱਚ ਗਿਣਤੀ ਮਿਣਤੀ ਬਣਾਈ ਵੀ ਹੈ, ਇੱਕੀ ਦਿਨ ਪਾਠ ਕਰ ਲਓ, ਇਕਤਾਲੀ ਦਿਨ ਪਾਠ ਕਰ ਲਓ, ਸੱਤ ਦਿਨ ਪਾਠ ਕਰ ਲਓ, ਤਾਂ ਇਸ ਵੀਡੀਓ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਤੇ ਸਿਰਫ ਇੰਨੇ ਦਿਨ ਹੀ ਪਾਠ ਕਰਨਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਆਪਾਂ ਉਸ ਮੰਤਰ ਦਾ ਜਾਪ ਜਾਂ ਪਾਠ ਉਸ ਦਿਨ ਹੀ ਕਰਨਾ ਹਨ, ਓਨੇ ਦਿਨ ਹੀ ਕਰਨਾ ਹੈ। ਇਹ ਸਾਡੀ ਬੰਦਗੀ ਦੀ ਕਮਾਈ ਤੇ ਨਿਰਭਰ ਕਰਦਾ ਹੈ। ਸਾਡੀ ਬੰਦਗੀ ਕਿੱਦਾਂ ਦੀ ਹੈ, ਕਿ ਅਸੀਂ ਬੰਦਗੀ ਕਰਕੇ ਹਉਮੈ ਤਾਂ ਨਹੀਂ ਕਰ ਰਹੇ। ਕਈ ਵਾਰ ਕਈ ਭੈਣ ਭਰਾ ਕੀ ਕਰਦੇ ਆ, ਮੇਰੇ ਦੱਸੇ ਅਨੁਸਾਰ ਮੇਰੀ ਵੀਡੀਓ ਵੇਖ ਕੇ ਇੱਕੀ ਦਿਨ, ਇਕਤਾਲੀ ਦਿਨ ਜਾਂ ਸੱਤ ਦਿਨ ਜਾਂ ਸਵਾ ਲੱਖ moolmantar da jaap ਕਰਨਾ ਸ਼ੁਰੂ ਕਰ ਦਿੰਦੇ ਆ। ਫਿਰ ਉਹ ਮੈਸੇਜ ਕਰਦੇ ਆ, ਜੀ ਸਾਡੀ ਤਾਂ ਪਰਮਾਤਮਾ ਨੇ ਸੁਣੀ ਹੀ ਨਹੀਂ ਹੈਗੀ, ਸਾਡੇ ਘਰ ਵਿੱਚ ਬੜੀਆਂ ਦੁੱਖ ਤਕਲੀਫਾਂ ਹਨ ਪਰ ਖਤਮ ਨਹੀਂ ਹੋ ਰਹੀਆਂ, ਪਰਮਾਤਮਾ ਨੇ ਸਾਡੀ ਅਰਦਾਸ ਨਹੀਂ ਸੁਣੀ। ਉੱਥੇ ਫਿਰ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੇਖੋ ਕਿ ਕਿਤੇ ਨਾ ਕਿਤੇ ਕੋਈ ਕਮੀ ਤਾਂ ਨਹੀਂ ਰਹਿ ਗਈ। ਜਿਸ ਤਰ੍ਹਾਂ ਆਪਾਂ ਏਸੀ ਵਾਲੇ ਕਮਰੇ ਵਿੱਚ ਜਾਂਦੇ ਹਾਂ, ਉੱਥੇ ਏਸੀ ਚੱਲ ਰਿਹਾ, ਫਿਰ ਵੀ ਸਾਨੂੰ ਗਰਮੀ ਲੱਗ ਰਹੀ ਹੈ। ਇੱਥੇ ਜਾਂ ਏਸੀ ਖਰਾਬ ਹੈ ਜਾਂ ਫਿਰ ਤੁਹਾਡੇ ਸਰੀਰ ਵਿੱਚ ਹੀ ਕਮੀ ਹੈ। ਉਹ ਗੱਲ ਬੰਦਗੀ ਦੀ ਹੁੰਦੀ ਹੈ ਕਿ ਜੇਕਰ ਤੁਸੀਂ ਪਾਠ ਕਰ ਰਹੇ ਹੋ, ਬੰਦਗੀ ਕਰ ਰਹੇ ਹੋ, ਤੁਹਾਨੂੰ ਫਲ ਪ੍ਰਾਪਤ ਨਹੀਂ ਹੋ ਰਿਹਾ, ਤੁਹਾਡੀ ਮਨੋਕਾਮਨਾ ਪੂਰੀ ਨਹੀਂ ਹੋ ਰਹੀ, ਤਾਂ ਕਿਤੇ ਨਾ ਕਿਤੇ ਕਮੀ ਆਪਣੇ ਆਪ ਵਿੱਚ ਹੈ। ਜਿਸ ਤਰ੍ਹਾਂ ਕਿ ਇੱਕ ਡਾਕਟਰ ਤੁਹਾਨੂੰ ਦਵਾਈ ਦੀ ਪਰਚੀ ਲਿਖ ਕੇ ਦੇਵੇ, ਤੁਸੀਂ ਉਹ ਪੂਰੀ ਦਵਾਈ ਦੀ ਪਰਚੀ ਜਿਹੜੀ ਹੈ ਪੜ੍ਹ ਲਈ। ਜੇਕਰ ਉਹ ਪਰਚੀ ਨੂੰ ਤੁਸੀਂ ਸਿਰਫ ਪੜ੍ਹ ਕੇ ਹੀ ਰੱਖ ਦਿੱਤਾ, ਤੁਸੀਂ ਜਿਹੜੀ ਬਿਮਾਰੀ ਹੈ ਉਹ ਠੀਕ ਤਾਂ ਨਹੀਂ ਹੋ ਜਾਵੇਗੀ। ਤੁਹਾਨੂੰ ਉਸ ਪਰਚੀ ਦੇ ਅਨੁਸਾਰ ਮੈਡੀਕਲ ਸਟੋਰ ਤੇ ਜਾਣਾ ਪੈਣਾ ਹੈ, ਉੱਥੋਂ ਦਵਾਈਆਂ ਲਿਆਉਣੀਆਂ ਪੈਣੀਆਂ ਹਨ, ਫਿਰ ਉਹਨਾਂ ਦਵਾਈਆਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਖਾਣਾ ਪੈਣਾ ਹੈ।
ਫਿਰ ਪ੍ਰੋਪਰ ਢੰਗ ਦੇ ਨਾਲ ਤੁਹਾਨੂੰ ਉਸੇ ਸਮੇਂ ਹੀ ਦਵਾਈਆਂ ਖਾਣੀਆਂ ਪੈਣੀਆਂ ਹਨ ਜਿਸ ਅਨੁਸਾਰ ਤੁਹਾਨੂੰ ਡਾਕਟਰ ਨੇ ਕਿਹਾ ਹੈ, ਤੇ ਦਵਾਈਆਂ ਖਾਣ ਦੇ ਨਾਲ ਨਾਲ ਡਾਕਟਰ ਦੇ ਦੱਸੇ ਹੋਏ ਪਰਹੇਜ਼ ਵੀ ਕਰਨੇ ਪੈਣੇ ਹਨ। ਇਹੋ ਬੰਦਗੀ ਹੈ, ਇਹੋ ਸਿਮਰਨ ਹੈ, ਇਹੋ ਜਪ ਹੈ। ਜੇਕਰ ਅਸੀਂ ਬੰਦਗੀ ਮਹਾਰਾਜ ਦੀ ਕਰਦੇ ਹਾਂ, ਜਾਪ ਕਰਦੇ ਹਾਂ, ਸਾਨੂੰ ਕਿਤੇ ਨਾ ਕਿਤੇ ਕੋਈ ਚੀਜ਼ ਦੀ ਮਨਾਹੀ ਵੀ ਕੀਤੀ ਜਾਂਦੀ ਹੈ ਕਿ ਅਸੀਂ ਬੰਦਗੀ ਪੜ੍ਹਨ ਦੇ ਨਾਲ ਨਾਲ ਕੁਝ ਗੱਲਾਂ ਤੋਂ ਦੂਰ ਰਹਿਣਾ ਹੈ। ਰੱਬ ਦਾ ਘਰ ਕੋਈ ਦੁਕਾਨ ਨਹੀਂ ਜਿੱਥੇ ਤੁਸੀਂ ਪੈਸੇ ਦੇ ਦਿਓ ਤੇ ਸਮਾਨ ਲੈ ਕੇ ਜਾਓ। ਇਹ ਤਾਂ ਇੱਕ ਵਿਸ਼ਵਾਸ ਦੀ ਖੇਤੀ ਹੈ। ਜਿਵੇਂ ਕਿਸਾਨ ਬੀਜ ਤਾਂ ਬੀਜਦਾ ਹੈ, ਪਾਣੀ ਪਾਉਂਦਾ ਹੈ, ਪਰ ਫਸਲ ਤਿੰਨ ਚਾਰ ਮਹੀਨੇ ਬਾਅਦ ਆਉਂਦੀ ਹੈ। ਉਸੇ ਹੀ ਦਿਨ ਫਸਲ ਕੱਟਣ ਜੇਕਰ ਕਿਸਾਨ ਲੱਗ ਜਾਵੇ ਤਾਂ ਕੀ ਹੋਵੇਗਾ? ਕੁਝ ਨਹੀਂ ਮਿਲੇਗਾ। ਇਸੇ ਤਰ੍ਹਾਂ ਹੀ ਅਰਦਾਸ, ਪਾਠ, ਸੇਵਾ, ਸਿਮਰਨ ਇਹ ਸਭ ਬੀਜ ਹਨ। ਤੁਸੀਂ ਰੋਜ਼ ਗੁਰੂ ਘਰ ਜਾਂਦੇ ਹੋ, ਮੱਥਾ ਟੇਕਦੇ ਹੋ, ਪ੍ਰਸ਼ਾਦ ਚੜਾਉਂਦੇ ਹੋ, ਇਹ ਸਭ ਸਮੇਂ ਦੀ ਮਿੱਟੀ ਵਿੱਚ ਬੀਜ ਬੀਜਣ ਵਾਲੀ ਜੜ ਬਣ ਜਾਂਦਾ ਹੈ। ਪਰ ਜੇ ਤੁਸੀਂ ਦਿਨ ਵਿੱਚ ਹੀ ਫਲ ਮੰਗ ਲਓ ਤਾਂ ਵਾਹਿਗੁਰੂ ਜੀ ਮੁਸਕਰਾ ਕੇ ਕਹਿਣਗੇ, ਬੱਚਿਆ ਥੋੜ੍ਹਾ ਸਬਰ ਕਰ। ਤੁਸੀਂ ਜਿਹੜਾ ਵੀ ਘਰ ਦੇ ਵਿੱਚ ਕੋਈ ਨੌਕਰ ਰੱਖਿਆ, ਜੇਕਰ ਉਹ ਤੁਹਾਡੇ ਕੋਲੋਂ ਨੌਕਰ ਦਸ ਦਿਨ ਕੰਮ ਕਰਕੇ ਹੀ ਪੈਸੇ ਮੰਗ ਲਵੇ, ਵਾਰ-ਵਾਰ ਕਹਿੰਦਾ ਰਵੇ ਕਿ ਮੈਨੂੰ ਪੈਸੇ ਦੇ ਦਿਓ, ਤੁਹਾਨੂੰ ਗੁੱਸਾ ਆਵੇਗਾ। ਤੁਸੀਂ ਸੋਚੋਗੇ ਕਿ ਉਹਨੂੰ ਮੈਂ ਕੱਢ ਹੀ ਦੇਵਾਂ। ਅਸੀਂ ਇੱਕ ਦਿਨ ਹੀ ਪਾਠ ਕਰਕੇ ਜਾਂ ਇੱਕੀ ਦਿਨ ਪਾਠ ਕੀਤਾ, ਇਕਤਾਲੀ ਦਿਨ ਕੀਤਾ, ਸਵਾ ਲੱਖ ਪਾਠ ਕੀਤਾ, ਫਿਰ ਆਖਦੇ ਹਾਂ ਜੀ ਸਾਡੀ ਮਨੋਕਾਮਨਾ ਤੁਰੰਤ ਪੂਰੀ ਹੋਵੇ। ਨਹੀਂ ਤਾਂ ਸਾਡੀ ਮਨੋਕਾਮਨਾ ਜਿਹੜੀ ਹੈ ਅੱਜ ਹੀ ਪੂਰੀ ਹੋਣੀ ਚਾਹੀਦੀ ਹੈ। ਅਸੀਂ ਇੰਨੇ ਦਿਨ ਸੇਵਾ ਕੀਤੀ, ਦਸ ਦਿਨ ਸੇਵਾ ਕੀਤੀ, ਵੀਹ ਦਿਨ ਕੀਤੀ। ਸਾਧ ਸੰਗਤ ਜੀ, ਬੈਠਿਆਂ ਬਿਠਾਇਆਂ ਕਹਿ ਦਿੰਦੇ ਹਾਂ, ਪਰ ਸਾਡਾ ਕੰਮ ਬਣਾ ਦਿਓ ਪਰਮਾਤਮਾ, ਸਾਡੀ ਬਿਮਾਰੀ ਠੀਕ ਕਰ ਦਿਓ। ਅਸੀਂ ਵੀ ਤਾਂ ਉਸੇ ਪਰਮਾਤਮਾ ਦੇ ਨੌਕਰ ਹਾਂ, ਪਰ ਫਰਕ ਇਹ ਹੈ ਕਿ ਰੱਬ ਸਾਨੂੰ ਕੱਢਦਾ ਨਹੀਂ, ਰੱਬ ਸਾਨੂੰ ਸਬਰ ਸਿਖਾਉਂਦਾ ਹੈ। ਜਿਵੇਂ ਤੁਸੀਂ ਨੌਕਰ ਨੂੰ ਕਹਿੰਦੇ ਹੋ ਪੂਰਾ ਕੰਮ ਕਰ ਫਿਰ ਪੈਸੇ ਮਿਲਣਗੇ, ਠੀਕ ਉਸੇ ਹੀ ਤਰ੍ਹਾਂ ਵਾਹਿਗੁਰੂ ਸਾਨੂੰ ਆਖਦੇ ਹਨ ਪੂਰਾ ਵਿਸ਼ਵਾਸ ਰੱਖ, ਪੂਰਾ ਸਬਰ ਕਰ, ਪੂਰੀ ਮਿਹਨਤ ਦਾ ਫਲ ਤੈਨੂੰ ਮਿਲ ਜਾਵੇਗਾ। ਫਲ ਐਸਾ ਮਿਲੇਗਾ ਕਿ ਜਿਹੜਾ ਕਿ ਤੂੰ ਕਦੇ ਸੋਚਿਆ ਵੀ ਨਹੀਂ ਹੋਵੇਗਾ। ਜਿਸ ਤਰ੍ਹਾਂ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਨਕ ਸਬਰ ਸੁਆਦ ਹੈ ਜੋ ਸਬਰ ਕਰੇ ਸੁਆਦ। ਭਾਈ ਜਿਹੜਾ ਸਬਰ ਕਰਦਾ ਹੈ ਉਹ ਫਲ ਪਾਉਂਦਾ ਹੈ, ਅਸਲ ਸਵਾਦ ਚੱਖਦਾ ਹੈ। ਦਸ ਸਾਲ ਲੱਗੇ ਕਈ ਭੈਣ ਭਰਾਵਾਂ ਨੂੰ ਅਰਦਾਸਾਂ ਕਰਦਿਆਂ ਕਰਦਿਆਂ, ਦਸਾਂ ਸਾਲਾਂ ਬਾਅਦ ਜਦੋਂ ਉਹਨਾਂ ਦੀ ਸੁਣੀ ਗਈ ਖੁਦ ਹੈਰਾਨ ਰਹਿ ਗਏ। ਜੋ ਮੰਗਦੇ ਸੀ ਉਹ ਤੋਂ ਦੁੱਗਣਾ ਮਿਲ ਗਿਆ। ਕਈ ਭੈਣ ਭਰਾਵਾਂ ਨੂੰ ਨੌਕਰੀ ਪਾਉਣ ਲਈ ਪੰਜ ਸਾਲ ਲੱਗ ਗਏ। ਪੰਜ ਸਾਲਾਂ ਤੋਂ ਹੀ ਉਹ ਅਰਦਾਸਾਂ ਕਰ ਰਹੇ ਹਨ, ਫਿਰ ਨੌਕਰੀ ਐਸੀ ਮਿਲੀ ਕਿ ਹੈਰਾਨ ਰਹਿ ਗਏ। ਕਈ ਭੈਣ ਭਰਾ ਲੰਮੀ ਬਿਮਾਰੀ ਦੇ ਨਾਲ ਸਿਮਰਨ ਕਰਕੇ ਬਿਮਾਰੀ ਨੂੰ ਸਿਰਫ ਤੇ ਸਿਰਫ ਦੋ ਮਹੀਨਿਆਂ ਵਿੱਚ ਕੱਟ ਲੈਂਦੇ ਹਨ। ਸਿਰਫ ਉਹਨਾਂ ਦੀ ਬੰਦਗੀ, ਸਬਰ, ਸੰਤੋਖ ਉਹਨਾਂ ਨੂੰ ਫਲ ਦੇ ਰੂਪ ਵਿੱਚ ਪ੍ਰਾਪਤ ਹੁੰਦਾ ਹੈ, ਜੋ ਫਲ ਫਿਰ ਬੜਾ ਮਿੱਠਾ ਹੁੰਦਾ ਹੈ। ਜਿੰਨਾ ਸਬਰ ਕਰੋਗੇ ਓਨਾ ਹੀ ਮਿੱਠਾ ਹੋਵੇਗਾ।
ਜੇਕਰ ਦਿਨ ਵਿੱਚ ਪੂਰੇ ਪੈਸੇ ਨੌਕਰ ਨੂੰ ਨਹੀਂ ਦੇ ਸਕਦੇ, ਪੂਰਾ ਮਹੀਨਾ ਲਗਾ ਕੇ ਹੀ ਨੌਕਰ ਨੂੰ ਪੈਸੇ ਦੇਵਾਂਗੇ, ਫਿਰ ਸਾਨੂੰ ਪਰਮਾਤਮਾ ਦੇ ਕੋਲੋਂ ਇੰਨੀ ਛੇਤੀ ਫਲ ਕਿਉਂ ਚਾਹੀਦਾ ਹੈ? ਪਰਮਾਤਮਾ ਤੋਂ ਅਸੀਂ ਇਹ ਕਿਉਂ ਭਾਲਦੇ ਹਾਂ ਕਿ ਸਿਰਫ ਇੱਕੀ ਦਿਨ ਜਾਂ ਇਕਤਾਲੀ ਦਿਨ ਜਾਂ ਤੇਰਾਂ ਦਿਨ ਪਾਠ ਕਰਕੇ ਪੂਰਾ ਫਲ ਮਿਲ ਜਾਵੇ? ਸਾਨੂੰ ਸਬਰ ਕਰਨਾ ਚਾਹੀਦਾ ਹੈ। ਕਹਿੰਦੇ ਹਨ ਕਿ ਪਰਮਾਤਮਾ ਫਿਰ ਫਲ ਜ਼ਰੂਰ ਦਿੰਦੇ ਹਨ। ਸਬਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਸਿਮਰਨ ਜ਼ਰੂਰੀ ਹੈ। ਜਦੋਂ ਫਲ ਮਿਲ ਜਾਵੇ ਤਾਂ ਗੁਰੂ ਘਰ ਜਾ ਕੇ ਇੱਕ ਵੱਡੀ ਦੇਗ ਪ੍ਰਸ਼ਾਦ ਜ਼ਰੂਰ ਚੜ੍ਹਾਇਆ ਕਰੋ, ਸਾਰੀ ਸੰਗਤ ਨੂੰ ਵੰਡਿਆ ਕਰੋ। ਵਾਹਿਗੁਰੂ ਜੀ, ਸਬਰ ਦਾ ਫਲ ਮਿੱਠਾ ਹੈ। ਸਬਰ ਕਰੋ, ਸਿਮਰਨ ਕਰੋ, ਸੇਵਾ ਕਰੋ। ਰੱਬ ਦਾ ਘਰ ਖੁੱਲ੍ਹਾ ਹੈ, ਦਰਵਾਜ਼ਾ ਹਰ ਸਮੇਂ ਖੁੱਲ੍ਹਾ ਹੈ। ਜਦੋਂ ਸਮਾਂ ਆਵੇਗਾ ਤੁਹਾਡੇ ਹੱਥ ਜਿਹੜੇ ਹਨ ਖਾਲੀ ਨਹੀਂ ਰਹਿਣਗੇ। ਕੋਈ ਹੋਰ ਗੱਲ ਹੋਵੇ, ਪਰ ਸਾਡੇ ਕੋਲ ਸਿਰਫ ਸਬਰ ਦੀ ਲੋੜ ਹੈ। ਪਰ ਅਸੀਂ ਸਬਰ ਪਾ ਲਵਾਂਗੇ, ਸਾਡੀ ਜ਼ਿੰਦਗੀ ਵਿੱਚ ਸੰਤੋਖ ਵਾਹਿਗੁਰੂ ਜੀ ਨੇ ਪਾ ਦੇਣਾ ਹੈ। ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਸਾਖੀ ਰੱਖਦੀ ਹਾਂ। ਜਦੋਂ ਤੁਸੀਂ ਇਸ ਸਾਖੀ ਨੂੰ ਸੁਣੋਗੇ, ਤੁਹਾਨੂੰ ਬਹੁਤ ਹੀ ਇਸ ਤੋਂ ਗਿਆਨ ਪ੍ਰਾਪਤ ਹੋਵੇਗਾ। ਕਹਿੰਦੇ ਕਿ ਅੰਮ੍ਰਿਤਸਰ ਸਾਹਿਬ ਤੋਂ ਥੋੜ੍ਹਾ ਜਿਹਾ ਪਿੰਡ ਇੱਕ ਦੂਰ ਸੀ। ਉੱਥੇ ਇੱਕ ਗਰੀਬ ਵਿਧਵਾ ਔਰਤ ਰਿਹਾ ਕਰਦੀ ਸੀ। ਨਾਮ ਸੀ ਮਾਤਾ ਰੂਪ ਕੌਰ। ਉਸ ਦਾ ਇੱਕੋ ਇੱਕ ਪੁੱਤਰ ਸੀ, ਨਾਮ ਸੀ ਗੁਰਦਾਸ। ਬੜਾ ਬਿਮਾਰ ਰਹਿੰਦਾ ਸੀ ਗੁਰਦਾਸ। ਹਕੀਮ ਵੈਦ ਥੱਕ ਗਈ। ਉਹਦਾ ਇਲਾਜ ਕਰਕੇ ਉਹਦੀ ਮਾਂ ਦੇ ਕੋਲ ਪੈਸੇ ਵੀ ਖਤਮ ਹੋ ਗਏ, ਘਰ ਦਾ ਸਮਾਨ ਵਿਕ ਗਿਆ ਉਹਦੇ ਇਲਾਜ ਲਈ। ਮਾਤਾ ਰੂਪ ਕੌਰ ਰਾਤ ਦਿਨ ਰੋਂਦੀ ਰਹਿੰਦੀ ਕਿ ਵਾਹਿਗੁਰੂ ਜੀ ਨੇ ਮੈਨੂੰ ਇੱਕ ਪੁੱਤ ਦਿੱਤਾ, ਉਹ ਵੀ ਬਹੁਤ ਬਿਮਾਰ ਰਹਿੰਦਾ ਹੈ। ਵੈਦ ਹਕੀਮ ਵੀ ਥੱਕ ਗਏ ਉਹਦੇ ਇਲਾਜ ਕਰਦੇ ਕਰਦੇ। ਉਹ ਔਰਤ ਆਖਦੀ ਹੈ, ਮੇਰੇ ਘਰ ਵਿੱਚ ਤਾਂ ਪੈਸਾ ਵੀ ਖਤਮ ਹੋ ਗਿਆ ਹੈ। ਇੱਕ ਦਿਨ ਉਸ ਨੂੰ ਕਿਸੇ ਨੇ ਦੱਸਿਆ, ਬੀਬੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਇੰਨੇ ਦਰਬਾਰ ਦੇ ਵਿੱਚ ਬਿਰਾਜਮਾਨ ਹਨ, ਉਹਨਾਂ ਦੇ ਦਰ ਤੇ ਜਾ, ਤੇਰਾ ਪੁੱਤਰ ਠੀਕ ਹੋ ਜਾਵੇਗਾ। ਉਹਨਾਂ ਦੇ ਦਰ ਤੇ ਜਾ ਤੂੰ ਜ਼ਰੂਰ, ਉਹਨਾਂ ਦੇ ਕੋਲ ਜਾ ਕੇ ਆਪਣੀ ਗੁਜ਼ਾਰਿਸ਼ ਕਰ ਆਪਣੇ ਪੁੱਤ ਦੇ ਲਈ। ਮਾਤਾ ਰੂਪ ਕੌਰ ਨੇ ਸੋਚਿਆ, ਮੇਰੇ ਕੋਲ ਤਾਂ ਚੜ੍ਹਾਵੇ ਲਈ ਕੁਝ ਨਹੀਂ, ਕੀ ਮੈਂ ਹੁਣ ਖਾਲੀ ਹੱਥ ਜਾਵਾਂ ਗੁਰੂ ਦੇ ਕੋਲ? ਮੈਂ ਕੀ ਗੁਰੂ ਦੇ ਕੋਲ ਮੂੰਹ ਲੈ ਕੇ ਜਾਵਾਂਗੀ? ਗੁਰੂ ਨੇ ਆਖਣਾ ਕਿ ਤੇਰੇ ਕੋਲ ਕੁਝ ਵੀ ਨਹੀਂ ਸੀ ਜੋ ਤੂੰ ਇੱਥੇ ਖਾਲੀ ਹੱਥ ਆ ਗਈ। ਫਿਰ ਉਸਨੇ ਆਪਣੇ ਮਨ ਵਿੱਚ ਸੋਚਿਆ, ਜੋ ਮੇਰੇ ਘਰ ਵਿੱਚ ਰਾਤ ਦੀ ਸੁੱਕੀ ਰੋਟੀ ਪਈ ਹੈ, ਗੁਰੂ ਕੋਲ ਲੈ ਕੇ ਜਾਂਦੀ ਹਾਂ। ਉਹਦੇ ਘਰ ਵਿੱਚ ਇੱਕ ਜਿਹੜਾ ਗੰਦਾ ਮੰਦਾ ਕੱਪੜਾ ਪਿਆ ਸੀ, ਉਸ ਦੇ ਵਿੱਚ ਰੋਟੀ ਲਪੇਟੀ ਤੇ ਦਰਬਾਰ ਸਾਹਿਬ ਚਲੀ ਗਈ। ਜਦੋਂ ਦਰਬਾਰ ਸਾਹਿਬ ਪਹੁੰਚੀ ਤਾਂ ਸੰਗਤ ਜੀ ਬਹੁਤ ਜ਼ਿਆਦਾ ਉੱਥੇ ਇਕੱਠ ਸੀ। ਉਹ ਬਹੁਤ ਹੀ ਦੂਰ ਖੜ੍ਹੀ ਰੋਂਦੀ ਰਹੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਰੂਹਾਨੀ ਨਜ਼ਰ ਨਾਲ ਉਸ ਵੱਲ ਵੇਖਿਆ ਤੇ ਬੁਲਾਇਆ, ਬੀਬੀ ਇੱਧਰ ਆ। ਮਾਤਾ ਡਰਦੀ ਡਰਦੀ ਅੱਗੇ ਆਈ। ਉਸਦੇ ਹੱਥ ਕੰਬ ਰਹੇ ਸਨ। ਉਹ ਬੋਲੀ, ਪਾਤਸ਼ਾਹ, ਮੇਰੇ ਕੋਲ ਤਾਂ ਚੜ੍ਹਾਵੇ ਲਈ ਕੁਝ ਨਹੀਂ, ਸਿਰਫ ਇਹ ਰੁੱਖੀ ਸੁੱਖੀ ਰੋਟੀ ਹੈ ਤੇਰੇ ਦਰ ਤੇ ਲਿਆਉਣ ਲਈ, ਜੋ ਕਿ ਹਿੰਮਤ ਵੀ ਨਹੀਂ ਸੀ ਪੈ ਰਹੀ ਮੇਰੀ ਕਿ ਮੈਂ ਲਿਆਵਾਂ।
ਉਸ ਵੇਲੇ ਗੁਰੂ ਜੀ ਮੁਸਕਰਾਏ ਤੇ ਬੋਲੇ, ਬੀਬੀ, ਇਹ ਸੁੱਕੀ ਰੋਟੀ ਸਾਡੇ ਲਈ ਸਭ ਤੋਂ ਮਿੱਠਾ ਪ੍ਰਸ਼ਾਦਾ ਹੈ, ਕਿਉਂਕਿ ਇਹਦੇ ਵਿੱਚ ਤੇਰਾ ਪਿਆਰ ਹੈ, ਤੇਰੀ ਬੇਬਸੀ ਹੈ, ਤੇਰਾ ਵਿਸ਼ਵਾਸ ਹੈ। ਤੂੰ ਪੂਰਾ ਵਿਸ਼ਵਾਸ ਕਰਕੇ ਇਸ ਦਰਬਾਰ ਤੇ ਆਈ ਆਂ, ਤੇਰੀ ਜ਼ਰੂਰ ਸੁਣੀ ਜਾਵੇਗੀ। ਫਿਰ ਗੁਰੂ ਜੀ ਨੇ ਉਸ ਰੋਟੀ ਨੂੰ ਆਪਣੇ ਹੱਥੀਂ ਛੂਹਿਆ ਤੇ ਆਪਣੇ ਕੋਲ ਲਿਆਂਦਾ। ਫਿਰ ਸਾਰੀ ਸੰਗਤ ਵਿੱਚ ਉਸ ਰੋਟੀ ਦਾ ਪ੍ਰਸ਼ਾਦ ਵੰਡ ਦਿੱਤਾ। ਸਾਰਿਆਂ ਨੇ ਉਹ ਪ੍ਰਸ਼ਾਦ ਖਾਧਾ। ਗੁਰੂ ਜੀ ਨੇ ਮਾਤਾ ਰੂਪ ਕੌਰ ਨੂੰ ਕਿਹਾ, ਬੀਬੀ ਹੁਣ ਜਾ, ਘਰ ਤੇਰਾ ਪੁੱਤਰ ਬਿਲਕੁਲ ਠੀਕ ਹੋ ਚੁੱਕਿਆ ਹੈ। ਇੱਕ ਗੱਲ ਯਾਦ ਰੱਖੀਂ, ਜਦੋਂ ਤੱਕ ਤੇਰੇ ਸਾਹ ਚੱਲਦੇ ਹਨ ਸਿਰਫ ਇੱਕੋ ਹੀ ਨਾਮ ਜਪੀਂ, ਉਹ ਨਾਮ ਹੈ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਸ ਵਿੱਚ ਕੋਈ ਗਿਣਤੀ ਮਿਣਤੀ ਨਹੀਂ ਕਰਨੀ, ਕੋਈ ਸਮਾਂ ਨਹੀਂ ਰੱਖਣਾ। ਜਿੱਥੇ ਵੀ ਬੈਠੇ, ਜਿੱਥੇ ਵੀ ਬਵੇਂ, ਜਿੱਥੇ ਵੀ ਖਲੋਵੇਂ, ਉੱਥੇ ਹੀ ਜਾਪ ਕਰਨਾ ਸ਼ੁਰੂ ਕਰ ਦੀਂ। ਇੱਕ ਸਭ ਤੋਂ ਵੱਡੀ ਗੱਲ, ਇਸ ਦੇ ਵਿੱਚ ਵਿਸ਼ਵਾਸ ਜ਼ਰੂਰ ਰੱਖੀਂ, ਸਬਰ ਸੰਤੋਖ ਰੱਖੀਂ। ਇਹਨਾਂ ਗੁਣਾਂ ਨੂੰ ਤੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਜੇਕਰ ਕਰ ਲਵੇਂਗੀ, ਤੇਰੇ ਘਰ ਵਿੱਚ ਗਰੀਬੀ ਤੇ ਬਿਮਾਰੀ ਕਦੇ ਵਾਸ ਨਹੀਂ ਕਰੇਗੀ। ਮਾਤਾ ਘਰ ਪਹੁੰਚੀ ਤਾਂ ਗੁਰਦਾਸ ਬਿਸਤਰੇ ਤੋਂ ਖੜਾ ਉੱਠ ਕੇ ਖਲੋ ਗਿਆ, ਬਿਲਕੁਲ ਤੰਦਰੁਸਤ। ਉਸ ਦਿਨ ਤੋਂ ਮਾਤਾ ਰੂਪ ਕੌਰ ਨੇ ਕਦੇ ਨਾਮ ਨਾ ਛੱਡਿਆ। ਉੱਠਦਿਆਂ, ਬਹਿੰਦਿਆਂ, ਖਾਂਦਿਆਂ, ਪੀਂਦਿਆਂ, ਰੋਟੀ ਬਣਾਉਂਦਿਆਂ, ਪਕਾਉਂਦਿਆਂ ਉਸ ਘਰ ਵਿੱਚ ਨਾਮ ਚੱਲਦਾ ਸੀ। ਉਹ ਵੀ ਨਾਮ ਵਾਹਿਗੁਰੂ ਦਾ ਸਿਮਰਨ, ਤੇ ਘਰ ਵਿੱਚ ਫਿਰ ਕਦੇ ਦੁੱਖ ਨਹੀਂ ਆਇਆ। ਸਾਧ ਸੰਗਤ ਜੀ, ਇਸ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੇ ਦਰ ਤੇ ਧਨ ਨਹੀਂ ਚਾਹੀਦਾ, ਨਾ ਸਮਾਂ, ਨਾ ਗਿਣਤੀ ਮਿਣਤੀ, ਸਿਰਫ ਦਿਲ ਦਾ ਪਿਆਰ ਤੇ ਪੂਰਾ ਵਿਸ਼ਵਾਸ ਚਾਹੀਦਾ। ਹੁਣ ਜੇਕਰ ਆਪਾਂ ਇਸ ਤਰ੍ਹਾਂ ਕਰਾਂਗੇ ਕਿ ਜਿੰਨਾ ਜੀ ਕਰੇ ਉਹ ਜਪੀਏ, ਉਹ ਹਰ ਰਾਤ ਅੰਮ੍ਰਿਤ ਵੇਲੇ ਉੱਠ ਕੇ ਜਾਪ ਸਾਨੂੰ ਚੁੱਪ ਚਪੀਤਿਆਂ ਹੀ ਕਰਨਾ ਚਾਹੀਦਾ ਹੈ, ਵਿਖਾਵਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇਕਰ ਅਸੀਂ ਛੇ ਮਹੀਨੇ ਲਗਾਤਾਰ ਇਸ ਨਾਮ ਦਾ ਜਾਪ ਕਰਾਂਗੇ, ਸਾਡੇ ਘਰ ਵਿੱਚ ਕਦੇ ਬਿਮਾਰੀ, ਕਰਜ਼ਾ, ਕਲੇਸ਼ ਨਹੀਂ ਆ ਸਕਦਾ। ਜਦੋਂ ਅਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਕੇ, ਨਾਮ ਨੂੰ ਵਿਸ਼ਵਾਸ ਕਰਕੇ ਜਪਣਾ ਸ਼ੁਰੂ ਕਰਾਂਗੇ, ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਸਾਰੇ ਦੁੱਖ ਤਕਲੀਫਾਂ ਖਤਮ ਹੋ ਜਾਣੇ ਹਨ। ਜਦੋਂ ਦੁੱਖ ਖਤਮ ਹੋਣੇ ਸ਼ੁਰੂ ਹੋ ਗਏ, ਤੁਹਾਡਾ ਮਨ ਜਿਹੜਾ ਹੈ ਉਹ ਦੁਖੀ ਹੋਣਾ ਛੱਡ ਦੇਵੇਗਾ, ਮਨ ਸ਼ਾਂਤ ਹੋ ਜਾਵੇਗਾ। ਦੁਨੀਆ ਦਾ ਕੋਈ ਵੀ ਦੁੱਖ ਫਿਰ ਤੁਹਾਡੇ ਤੇ ਹਾਵੀ ਨਹੀਂ ਹੋ ਸਕਦਾ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਤੇ ਹੋਰ ਮੱਥਾ ਨਹੀਂ ਟੇਕਣਾ, ਕਿਤੇ ਹੋਰ ਜਾ ਕੇ ਅਰਦਾਸਾਂ ਨਹੀਂ ਕਰਨੀਆਂ, ਕਿਸੇ ਵੀ ਜਾਮੇ ਤੇ ਜਾ ਕੇ ਵਿਸ਼ਵਾਸ ਨਹੀਂ ਕਰਨਾ। ਗੁਰੂ ਦੇ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਹੈ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਹਾਨੂੰ ਦਾਅਵੇ ਨਾਲ ਆਖਦੇ ਹਾਂ ਕਿ ਵਾਹਿਗੁਰੂ ਮੰਤਰ ਦਾ ਜਾਪ ਕਰੋ, ਤੁਹਾਡੀ ਦੁਨੀਆ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਇਹ ਜਿਹੜਾ ਗੁਰਮੰਤਰ ਹੈ ਬੜਾ ਹੀ ਪਾਵਰਫੁਲ ਮੰਤਰ ਹੈ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਮੰਤਰ ਸਾਨੂੰ ਦਿੱਤਾ ਹੈ। ਆਪਾਂ ਇਸ ਮੰਤਰ ਦਾ ਜਾਪ ਕਰਨਾ ਹੈ, ਪਰ ਕੋਈ ਗਿਣਤੀ ਮਿਣਤੀ ਨਹੀਂ ਕਰਨੀ। ਘੱਟੋ ਘੱਟ ਤੁਸੀਂ ਪੰਦਰਾਂ ਵੀਹ ਮਿੰਟ ਤਾਂ ਇਸ ਮੰਤਰ ਦਾ ਜਾਪ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਕਰ ਸਕਦੇ ਹੋ।
ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਤੇ ਹੋ ਜਾਵੇਗੀ। ਇਸ ਮੰਤਰ ਦੇ ਨਾਲ ਤੁਹਾਡੇ ਘਰ ਵਿੱਚ ਲੜਾਈ, ਕਲੇਸ਼, ਝਗੜਾ, ਬਿਮਾਰੀ, ਸ਼ਰਾਬ, ਕਰਜ਼ਾ, ਜੇ ਤੁਹਾਨੂੰ ਪੈਸੇ ਦੀ ਕੋਈ ਤੰਗੀ ਹੈ, ਉਹ ਹਮੇਸ਼ਾ ਲਈ ਦੂਰ ਹੋ ਜਾਣਗੇ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਮਨ ਵਿੱਚ ਵਸਾ ਕੇ ਗੁਰੂ ਦਾ ਨਾਮ ਜਪੋਗੇ ਨਾ, ਪਰ ਮਨ ਵਿੱਚ ਹਉਮੈ ਨਹੀਂ ਲੈ ਕੇ ਆਉਣੀ। ਹਉਮੈ ਆਉਣ ਦੇ ਨਾਲ ਸਾਡਾ ਗੁਰੂ ਤੋਂ ਵਿਸ਼ਵਾਸ ਡੋਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਪਰਮਾਤਮਾ ਜੀ ਦੀ ਕਿਰਪਾ ਚਾਹੁੰਦੇ ਹੋ ਤਾਂ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਤੁਸੀਂ ਗੁਰ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਲਾਜ਼ਮੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।